ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਇੱਕ ਬਹੁਤ ਵਧੀਆ ਉਪਰਾਲਾ ਦੇਖਣ ਨੂੰ ਮਿਲਿਆ ਪਿੰਡ ਬੜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਦੇ ਨੌਜਵਾਨਾਂ ਦਾ, ਜਿਹਦੇ ਵਿੱਚ ਰਿਟਾਇਰਡ ਫੌਜੀ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ। ਸੋ ਉਹਨਾਂ ਨੇ ਦੋ ਸੌ ਬੂਟਾ ਲਿਆਂਦਾ ਵੀਰੇ, ਆ ਬੂਟੇ ਪਏ ਨੇ ਉਹਨਾਂ ਦੇ ਵੀਰਾਂ ਨੇ, ਤੇ ਸਵੇਰੇ ਸਵੇਹਾਂ ਦੇ ਬੂਟੇ ਲਾ ਰਹੇ ਨੇ। ਆਜੋ ਤੁਹਾਨੂੰ ਮਿਲਾਉਣੇ ਆ ਉਹਨਾਂ ਦੇ ਨਾਲ ਤੇ ਆਪਾਂ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਮਨ 'ਚ ਫੁਰਨਾ ਜਿਹੜਾ ਫੁਰਿਆ ਕਿਵੇਂ ਫੁਰਿਆ, ਤੇ ਉਹਨਾਂ ਨੇ ਜਿਹੜਾ ਕੁਦਰਤ ਦੇ ਲਈ ਇਹ ਕੰਮ ਕੀਤਾ ਜਾਂ ਕੁਦਰਤ ਨਾਲ ਪ੍ਰੇਮ ਉਹਨਾਂ ਦਾ ਕਿਵੇਂ ਪੈਦਾ ਹੋਇਆ। ਆਜੋ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸਾਰੇ ਵੀਰ ਨੇ ਜਿਹੜੇ ਬੜੇ ਮਿਹਨਤੀ ਨੇ। ਸੋ ਵੱਡੀ ਗੱਲ ਆ ਵੀਰੇ, ਇਹਦੇ ਵਿੱਚ ਇਹਨਾਂ ਦੀ ਜਿਹੜੀ ਟੋਲੀ ਆ, ਇਹਦੇ ਵਿੱਚ ਰਿਟਾਇਰਡ ਫੌਜੀ ਨੇ ਦੋ ਤਿੰਨ ਜਾਣੇ, ਜਿਹੜੇ ਜਿਹੜੇ ਬਈ ਬੂਟੇ ਵੀ ਲੈ ਕੇ ਆਇਆ। ਮੇਰਾ ਦੋਸਤ ਮਨਪ੍ਰੀਤ ਸਿੰਘ ਰਿਟਾਇਰਡ ਫੌਜੀ ਆ, ਉਹ ਦੋ ਸੌ ਬੂਟਾ ਲੈ ਕੇ ਆਇਆ ਤੇ ਲਾ ਰਹੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਹੋਰ ਅੰਕਲ ਜੀ, ਹੋਰ ਠੀਕ ਹੋ?
ਹਾਂਜੀ ਵਧੀਆ। ਆਖਿਆ ਕਿਰਪਾ ਬਾਬੇ ਦੀ।
ਆ ਮੈਂ ਲੈ ਆਈ ਰੱਖ ਲਓ ਸਿੱਧਾ ਵਾ।
ਹਲੋ ਹਾਂਜੀ।
ਤੇ ਇਹ ਨੇ ਸਾਡੇ ਦਰਸ਼ਨ ਸਿੰਘ ਜੀ ਖਾਲਸਾ, ਰਿਟਾਇਰਡ ਫੌਜੀ ਨੇ। ਸੋ ਇਹਨਾਂ ਨੂੰ ਬਹੁਤ ਹੀ ਸ਼ੌਕ ਹੈ ਬੂਟੇ ਲਾਉਣ ਦਾ ਤੇ ਬੂਟੇ ਦੀ ਸੇਵਾ ਕਰਨ ਦਾ। ਤੇ ਲਗਭਗ ਪਿਛਲੇ ਕਈ ਸਾਲਾਂ ਤੋਂ, ਮੈਂ ਪਹਿਲਾਂ ਵੀ ਇਹਨਾਂ ਦੇ ਖੇਤ ਦੀ ਵੀ ਇੱਕ ਵੀਡੀਓ ਪਾਈ ਸੀ, ਤੇ ਇਹਨਾਂ ਦੇ ਖੇਤ ਦੇ ਜਿਹੜੇ ਇਹਨਾਂ ਦੇ ਜਿੱਥੇ ਤੱਕ ਇਹਨਾਂ ਦੇ ਖੇਤ ਦੀ ਹੱਦ ਆ, ਉੱਥੇ ਤੱਕ ਸਿਰਫ ਉੱਥੇ ਇਹਨਾਂ ਦੇ ਖੇਤ ਦੇ ਹੱਦ ਤੱਕ ਬੂਟੇ ਲੱਗੇ ਹੋਏ ਨੇ। ਬਾਕੀ ਆਲੇ ਦੁਆਲੇ ਜਦੋਂ ਉਹ ਵੀ ਤੁਹਾਨੂੰ ਦਿਖਾਵਾਂਗੇ, ਇੱਕ ਰੀਲ ਬਣਾਵਾਂਗੇ ਛੋਟੀ ਜੀ। ਬਾਕੀ ਜਿਹੜੇ ਆਲੇ ਦੁਆਲੇ ਪੈਸੇ ਦੇ ਉੱਤੇ ਕਿਸੇ ਕਿਸੇ ਦੇ ਖੇਤ ਦੇ ਸਾਹਮਣੇ ਕੋਈ ਬੂਟਾ ਨਹੀਂ ਲੱਗਿਆ ਹੋਇਆ। ਸੋ ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਠਾਕ ਹੋ?
ਮੈਂ ਕਿਹਾ ਜਮਾ
ਕਿੰਨਾ ਕੁ ਟਾਈਮ ਹੋ ਗਿਆ ਸੇਵਾ ਕਰਦੇ ਨੂੰ ਆਪਾਂ ਨੂੰ?
ਕਈ ਸਾਲ ਹੋ ਗਏ ਜੀ, ਚਾਰ ਪੰਜ ਸਾਲ ਹੋ ਗਏ।
ਅੱਛਾ ਅੱਛਾ ਅੱਛਾ,
ਹਾਂ, ਚਾਹੇ ਸਿਵਿਆਂ ਦੀ ਚੱਲਦੀ ਸੀ ਪਹਿਲਾਂ, ਸਿਵਿਆਂ ਤੋਂ ਬਾਅਦ ਫਿਰ ਹੁਣ ਇੱਧਰ ਨੂੰ ਆ ਗਏ ਨਾਲ।
ਠੀਕ ਹੈ ਜੀ। ਅੱਛਾ, ਪਹਿਲਾਂ ਸੇਵਾ ਦੇ ਬੂਟੇ ਲਾਏ ਹੋਏ ਨੇ।
ਪਹਿਲਾਂ ਸਿਵਿਆਂ 'ਚ ਚੱਲਦੇ ਆ ਉੱਥੇ, ਸਾਰੀ ਸੇਵਾ ਸਿਵਿਆਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਫਿਰ ਹੁਣ ਇੱਧਰ ਨੂੰ ਆ ਸੰਗਤ ਦੇ ਨਾਲ, ਫਿਰ ਇੱਧਰ ਨੂੰ।
ਠੀਕ ਹੈ ਜੀ। ਤੇ ਮੈਂ ਸੁਣਿਆ ਮੈਸੀ ਵੀ ਤੁਸੀਂ ਫਿਰ ਸੇਵਾ ਜੀ ਲੈਤਾ।
ਹਾਂਜੀ, ਸੇਵਾ ਜੀ ਠੇਕੇ ਤੇ ਜ਼ਮੀਨ
ਠੀਕ ਹੈ। ਅੱਛਾ, ਜ਼ਮੀਨ ਠੇਕੇ ਤੇ ਹੈ, ਮੈਂ ਬੂਟਿਆਂ ਲਈ ਵਿੱਚ ਹੀ ਰੱਖਿਆ।
ਸੇਵਾ, ਬਸ ਸੇਵਾ 'ਚ ਹੀ ਹੈ।
ਨਾ ਨਾ, ਬਹੁਤ ਵਧੀਆ ਗੱਲ ਹੈ।
ਹਾਂਜੀ,
ਤੇ ਮਨਪ੍ਰੀਤ ਵੀਰੇ ਆ ਜਾਓ ਮਾੜਾ ਜਿਹਾ, ਤੁਸੀਂ ਵੀ ਮਾੜਾ ਜਿਹਾ ਇੱਕ ਮਿੰਟ।
ਆ ਜਾਓ ਵੀ।
ਅੱਛਾ ਅੰਕਲ, ਆਪਾਂ ਜਿਹੜੇ ਸਿਵਿਆਂ ਦੇ ਬੂਟੇ ਕਿੰਨੇ ਕੁ ਲਾਏ ਹੋਏ ਨੇ ਆਪਣੇ?
ਸਿਵਿਆਂ 'ਚ ਤਾਂ ਜੀ ਮੈਨੂੰ ਲੱਗਦਾ ਹੋਣਗੇ ਚਾਲੀ ਪੰਜਾਹ।
ਚਾਲੀ ਪੰਜਾਹ ਬੂਟੇ ਸਿਵਿਆਂ ਚ ਲਾਏ।
ਫਲਾਂ ਵਾਲੇ ਵੀ ਲਾਏ ਵੇ ਨੇ, ਫਲਾਂ ਵਾਲੇ ਕੁਛ ਥੋੜੇ ਜਿਹੇ ਸੁੱਕ ਵੀ ਗਏ ਗਰਮੀ ਕਰਕੇ, ਤੇ ਬਾਕੀ ਇਹਦੇ ਵੀ ਤੇ ਗਏ ਅਮਰੂਦਾਂ ਦੇ, ਅੰਬ ਦੇ, ਕਿੰਨੂ।
ਅੱਛਾ, ਉਹ ਗਰਮੀ ਕਰਕੇ ਹੋ ਗਿਆ ਜੀ ਐਤਕੀ, ਐਤਕੀ ਨਜਾਇਜ਼ ਗਰਮੀ ਕਰਕੇ ਹੋ ਗਿਆ। ਅਮਰੂਦ ਮੇਰੇ ਵੀ ਤਹਿਸੀਲ ਚ ਲਾਏ ਹੋਏ ਤੇ ਉਹ ਵੀ ਸੁੱਕ ਗਏ ਜੀ ਐਤਕੀ, ਉਹਨਾਂ ਦੇ ਪੱਤੇ ਪੱਤੇ ਬਚ ਗਏ ਉੱਪਰੋਂ, ਉਹ ਤਾਂ ਹਰੇ ਨੇ।
ਹਾਂਜੀ, ਹਾਂ ਨਾ, ਉਹ ਪਾਣੀ ਦੀ ਗੌਰ ਤਾਂ ਖੈਰ ਬਹੁਤ ਆ ਉੱਥੇ, ਟੈਂਕੀ ਦਿੱਤੀ ਵੀ ਆ ਉੱਥੇ, ਤਾਹਾਂ ਧਰੀ ਵੀ ਆ, ਵਧੀਆ ਉਹ ਹੈ।
ਦੁਬਾਰੇ ਦੇਖੋ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਲਓ ਜੀ, ਲਓ ਜੀ, ਲਓ ਜੀ।
ਸੋ ਆਜੋ ਜੀ, ਗੱਲਬਾਤ ਕਰਵਾਉਣੇ ਆ ਇੱਧਰ ਫੌਜੀ ਨਾਲ। ਹੋਰ ਫੌਜੀ ਆ, ਕਿਵੇਂ ਆ? ਆ ਲੈ ਮੈਂ।
ਬਹੁਤ ਵਧੀਆ ਬਾਈ, ਹੋਰ ਸੁਣਾ।
ਅੱਛਾ, ਜਿਹੜਾ ਇਹ ਸੇਵਾ ਕਰਨ ਦਾ ਮਨ ਬਣਾਇਆ, ਕਿਵੇਂ ਬਣਿਆ?
ਇਹ ਅੱਜ ਤੋਂ ਵੀਰੇ ਹਫ਼ਤਾ ਪਹਿਲਾਂ ਹਰਵੀਰ ਹੁਰੀ ਤੇ ਵਿੱਕੀ ਹੁਰਾਂ ਨੇ ਕਿਹਾ ਸੀ ਵੀ ਜੇ ਆਪਾਂ ਬੂਟੇ ਲਾਉਣੇ ਆ।
ਠੀਕ ਹੈ, ਠੀਕ ਹੈ,
ਚੱਲ ਇਹਨਾਂ ਨੇ ਗੱਲ ਕਰੀ, ਮੈਂ ਵੀ ਇੱਕ ਰਣਜੀਤ ਆ ਬਾਈ ਕਲਿਆਣ ਤੋਂ, ਉਹਦੇ ਨਾਲ ਗੱਲ ਕੀਤੀ ਵੀ ਅਸੀਂ ਯਾਰ ਬੂਟੇ ਲਾਉਣੇ ਆ।
ਠੀਕ ਹੈ,
ਉਹ ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਠੀਕ ਹੈ,
ਕੱਲ ਉਹਦਾ ਫੋਨ ਆਇਆ ਸੀ, ਕਹਿੰਦਾ ਵੀ ਤੁਸੀਂ ਬੂਟੇ ਲੈ ਜਾਓ, ਤੁਹਾਡੇ ਆਏ ਪਏ ਨੇ ਦੋ ਸੌ ਬੂਟਾ।
ਠੀਕ ਹੈ,
ਫਿਰ ਅਸੀਂ ਮੈਂ ਤੇ ਹਰਵੀਰ ਜਾ ਕੇ ਲੈ ਕੇ ਆਏ ਸੀ।
ਠੀਕ। ਅੱਛਾ, ਜਿਹੜੇ ਬੂਟੇ ਵੀ ਲੈਤੇ ਨੇ ਤੁਸੀਂ, ਇਹ ਮੁੱਲ ਲੈਤੇ ਨੇ ਜਾਂ ਵੈਸੇ ਆਪਾਂ ਨੂੰ ਫ੍ਰੀ ਚ ਕਿਵੇਂ ਕਹਿੰਦੇ ਨੇ ਸਰਕਾਰੀ?
ਇਹ ਉਹ ਬਾਈ ਡੋਨੇਸ਼ਨ ਕਰਦੇ ਨੇ ਕਲਿਆਣ ਵਾਲੇ।
ਅੱਛਾ, ਉਹ ਬਾਈ ਡ- ਕਲਿਆਣ ਵਾਲੇ ਬੂਟੇ ਮੁਫਤ ਦਿੰਦੇ ਨੇ ਲਾਉਣ ਦੇ ਲਈ।
ਹਾਂ, ਪਰ ਉਹ ਕਹਿੰਦੇ ਜ਼ਿੰਮੇਵਾਰੀ ਆ ਵੀ ਜਿਹੜੇ ਬੂਟੇ ਲਾਉਂਗੇ ਜਿੰਨੇ, ਉਹ ਚਲਾ ਦਿਓ ਇੱਕ ਸਾਨੂੰ।
ਹਾਂ, ਅਭੀ ਪਾਲਣ ਦੀ ਪਾਲਣ ਦੀ ਜ਼ਿੰਮੇਵਾਰੀ ਲੈਂਦੇ ਨੇ ਉਹ।
ਹਾਂ, ਇਹ ਨਾ ਹੋਵੇ ਵੀ ਤੁਸੀਂ ਲੈ ਜਾਓ, ਚਾਹੇ ਇੱਕ ਕੁਆਂਟੀਟੀ ਤੇ ਹਜ਼ਾਰ ਲਾ ਦਿਓ, ਵੀ ਤੁਰਨ ਹੈ ਨਾ, ਜਿੰਨੇ ਉਨੇ ਕੀ ਲਾਓ ਜਿੰਨੇ ਤੁਸੀਂ ਤੋੜ ਸਕਦੇ ਹੋ।
ਠੀਕ ਹੈ, ਠੀਕ ਹੈ, ਤੋੜ ਸਕਦੇ ਹੋ। ਤੇ ਤੂੰ ਆਪਾਂ ਦੋ ਸੌ ਬੂਟਾ ਲਿਆਂਦਾ।
ਆਪਾਂ ਦੋ ਸੌ ਬੂਟਾ ਵੀਰੇ ਆ ਸਾਰੇ ਵੀਰਾਂ ਦੀ ਸਹਿਯੋਗ ਨਾਲ ਵੀ ਲਾ ਰਹੇ ਆ।
ਠੀਕ ਹੈ,
ਜੇ ਇਹਨਾਂ ਨੂੰ ਪਾਣੀ ਵੀ ਪਾਇਆ ਕਰਾਂਗੇ ਹਫਤੇ ਦੀ ਹਫਤੇ ਦੇ ਨਾਲ, ਗੁੱਡ ਗਡਾਈ ਜੋ ਵੀ ਹੋਊਗਾ ਉਹ ਕਰਿਆ ਕਰਾਂਗੇ।
ਠੀਕ ਹੈ, ਠੀਕ ਹੈ। ਜਿਹੜਾ ਵੀ ਹੋਊ ਆਪਾਂ ਉਹ ਸੇਵਾ ਸੰਭਾਲ ਵੀ ਕਰਨੀ ਆ। ਤੇ ਐਸੇ ਕੀ ਨਾਮ ਆ ਉਹਨਾਂ ਵੀਰਾਂ ਦਾ ਕਲਿਆਣ ਵਾਲਿਆਂ ਦਾ ਆਪਾਂ ਦੱਸ?
ਰਣਜੀਤ ਸਿੰਘ ਆ। ਰਣਜੀਤ ਸਿੰਘ।
ਰਣਜੀਤ ਸਿੰਘ ਕਲਿਆਣ, ਜਿਹੜਾ ਰਾਏਕੋਟ ਰੋਡ ਤੇ, ਮਲੇਰਕੋਟਲਾ ਰਾਏਕੋਟ ਰੋਡ ਤੇ ਪਿੰਡ ਆ ਵੀਰੇ ਕਲਿਆਣ, ਠੀਕ ਹੈ ਨਾ, ਮਲੇਰਕੋਟਲਾ ਰਾਏਕੋਟ ਰੋਡ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ
ਜੇਕਰ ਕਿਸੇ ਵੀਰ ਨੂੰ ਬੂਟਿਆਂ ਦੀ ਲੋੜ ਆ ਜਾਂ ਬੂਟੇ ਲੈਣੇ ਹੋਣ ਤਾਂ ਉਹ ਵੀਰ ਫ੍ਰੀ ਦੇ ਵਿੱਚ ਬੂਟੇ ਪ੍ਰੋਵਾਈਡ ਕਰਾਉਂਦੇ ਆ। ਤੁਸੀਂ ਇਹ ਵੀਰ ਨੇ ਆਪਾਂ ਨੂੰ ਦੱਸਿਆਗਾ, ਮਨਪ੍ਰੀਤ ਨੇ। ਸੋ ਦੋਸਤੋ, ਹੋਰ ਵੀ ਵੀਰਾਂ ਨੂੰ ਬੇਨਤੀ ਕਰਾਂ ਕਿ ਯਾਰ ਕੁਦਰਤ ਦੇ ਨਾਲ ਹੁਣ ਆਪਾਂ ਨੂੰ ਪ੍ਰੇਮ ਪਾਉਣਾ ਪੈਣਾ। ਆਪਾਂ ਜਿੰਨਾ ਕੁ ਕੁਦਰਤ ਦਾ ਖਿਲਵਾੜ ਕੀਤਾ, ਕੋਸ਼ਿਸ਼ ਕਰੀਏ ਜੇ ਆਪਾਂ ਉਦੋਂ ਅੱਧਾ ਵੀ ਕੁਦਰਤ ਦੇ ਨਾਲ ਜੁੜ ਜਾਈਏ ਤਾਂ ਜਿਹੜੀਆਂ ਇਹ ਆਪਾਂ ਇੱਕ ਗਰਮੀ ਝੱਲੀ ਆ ਇੰਨੀ ਜ਼ਿਆਦਾ ਹੈ ਨਾ, ਇੰਨੀਆਂ ਜ਼ਿਆਦਾ ਆਪਾਂ ਬਿਮਾਰੀਆਂ ਦੇ ਨਾਲ ਲੜ ਰਹੇ ਹਾਂ, ਇਹ ਸਿਰਫ ਸਾਡੇ ਆਪਣੇ ਕਰਕੇ ਆ, ਨਹੀਂ ਭਾਈ ਸਾਹਿਬ?
ਬਿਲਕੁਲ ਵੀਰੇ ਬਿਲਕੁਲ, ਇਹ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਹਰੇਕ ਪਿੰਡ 'ਚ ਲਾਉਣੇ ਚਾਹੀਦੇ ਨੌਜਵਾਨਾਂ ਨੂੰ ਖਾਸ ਕਰ ਇਕੱਠੇ ਹੋ ਕੇ।
ਕਲੱਬ ਮੈਂਬਰ ਜਿੰਨੇ ਵੀ ਕਲੱਬ ਬਣਾਏ ਆ, ਪਰ ਇੱਕ ਰੁੱਤ ਇਹ ਵੀ ਹੈ।
ਹਾਂਜੀ ਹਾਂਜੀ,
ਆਜੋ ਅੰਕਲ, ਤੁਸੀਂ ਉਰੇ ਆਜੋ।
ਸਾਨੂੰ ਇਹਨਾਂ ਨੂੰ ਦੇਖ ਕੇ ਸਾਨੂੰ ਹੋਰ ਹੌਸਲਾ ਆਉਂਦਾ ਵੀ ਜਦੋਂ ਇਹ ਲੱਗੇ ਹੋਏ ਨੇ ਆ ਇੰਨੀ ਉਮਰ 'ਚ ਹੋ ਕੇ ਵੀ ਆ, ਇਹਨਾਂ ਨੇ ਕੱਲਿਆਂ ਨੇ ਸਿਵਿਆਂ ਦਾ ਪੂਰੀ ਐ ਦਿੱਖ ਬਦਲੀ ਪਈ ਆ ਦਰਖਤਾਂ ਦੀ ਸੰਭਾਲ ਕਰਕੇ।
ਆ ਵੀ ਜਦੋਂ ਸੱਤਰ ਸਾਲਾਂ ਦਾ ਬਾਪੂ ਸਾਡਾ ਲੱਗਿਆ ਪਿਆ ਹਨਾ। ਠੀਕ ਹੈ।
ਹਾਂਜੀ
ਤੇ ਉਹ ਅੰਕਲ ਹੁਣ ਇੱਕ ਰੁੱਤ ਆਊਗੀ, ਆਪਾਂ ਵੈਸੇ ਇੱਕ ਗੱਲ ਕਰਦੇ ਆ, ਮੈਂ ਦੇਖਦਾ ਹੁੰਦਾ ਅਕਸਰ ਆਹ ਦਿਨਾਂ 'ਚ ਇੱਕ ਰੁੱਤ ਆਉਂਦੀ ਹੁੰਦੀ ਆ ਆਪੇ ਬਣੇ ਕੁਦਰਤ ਪ੍ਰੇਮੀਆਂ ਦੀ ਤੇ ਆਪੇ ਬਣੇ ਸਮਾਜ ਸੇਵੀਆਂ ਦੀ।
ਠੀਕ ਹੈ।
ਉਹ ਬੂਟਾ ਲੈਂਦੇ ਆ, ਉਹ ਸਰਕਾਰੀ ਕੋਈ ਦਫ਼ਤਰ ਦੇਖਦੇ ਆ, ਉੱਥੇ ਟੋਆ ਪੱਟਦੇ ਆ, ਉਹ ਬੂਟਾ ਲਾ ਕੇ ਫੋਟੋ ਖਿਚਾ ਕੇ ਅਖਬਾਰਾਂ 'ਚ ਫੋਟੋ ਲਵਾ ਲੈਂਦੇ ਆ। ਇਹ ਅਕਸਰ ਹਰੇਕ ਪਿੰਡ 'ਚ ਪੰਜ ਚਾਰ ਹੁੰਦੇ ਨੇ ਮੇਰੇ ਵਰਗੇ ਘੜੰਮ ਚੌਧਰੀ, ਜਿਨ੍ਹਾਂ ਨੂੰ ਆਦਤ ਹੁੰਦੀ ਆ ਵੀ ਅਸੀਂ ਬੂਟਾ ਲਾਤਾ ਜੀ, ਫਿਰ ਫੋਟੋਆਂ ਲਵਾਤੇ, ਉਦੋਂ ਬਾਅਦ ਸਾਲ ਬਾਅਦ ਉਹਨਾਂ ਨੂੰ ਪਤਾ ਨਹੀਂ ਵੀ ਸਾਡਾ ਬੂਟਾ ਕਿੱਥੇ ਅਸੀਂ ਲਾਇਆ ਸੀ, ਕਿੱਥੇ ਅਸੀਂ ਉਹ ਟੋਆ ਪੱਟਿਆ ਸੀ।
ਠੀਕ ਹੈ।
ਅਗਲੇ ਸਾਲ ਉਹ ਫੇਰ ਆਉਂਦੇ ਆ ਆਹੀ ਰੁੱਤ 'ਚ, ਜਦੋਂ ਸਾਉਣ ਚੜੂਗਾ ਬੂਟੇ ਲਾਉਣ ਲੱਗਦੇ ਆ,
ਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਹੀ ਰੁੱਤ 'ਚ ਫੇਰ ਆਉਂਦੇ ਆ, ਉਹੀ ਟੋਆ ਦੁਬਾਰੇ ਫੇਰ ਪੱਟਦੇ ਆ, ਉੱਥੇ ਹੀ ਬੂਟਾ ਲਾ ਕੇ ਫੇਰ ਵਗਦਾ ਐਕਟੀ।
ਨਹੀਂ ਵੀਰੇ, ਆਹ ਦੇਖ ਲਿਓ ਤੁਸੀਂ, ਆਹ ਬੂਟੇ ਤੁਸੀਂ ਹੁਣ ਦੇਖ ਲਿਓ, ਵੀਡੀਓ ਬਣਾ ਰਹੇ ਹੋ, ਇਹ ਹਫਤੇ ਬਾਅਦ ਦੇਖ ਲਓ।
ਹਾਂ,
ਅਸੀਂ ਡੇਲੀ ਮੇਨਟੇਨੈਂਸ ਹਰੇਕ ਐਤਵਾਰ ਸੰਡੇ ਨੂੰ ਕਰਿਆ ਕਰਾਂਗੇ, ਜਦੋਂ ਮਰਜ਼ੀ ਆ ਕੇ ਦੇਖ ਲੈਣਾ ਇਹ ਬੂਟੇ ਅਸੀਂ ਯਾਨੀ ਵੱਧ ਤੋਂ ਵੱਧ ਚੱਲਦੇ ਰਹਿਣ।
ਅਸੀਂ ਵੀਰੇ, ਹਾਂ ਅਸੀਂ ਮੈਂ ਇਹੀ ਚਾਹੁੰਦਾ ਮੈਂ ਇਹੀ ਚਾਹੁੰਦਾਗਾ ਵੀ ਆਪਾਂ ਵੀ ਉਹ ਘੜੰਮ ਚੌਧਰੀ ਵਾਲਾ ਕੰਮ ਨਾ ਕਰ ਲਈਏ,
ਨਾ ਵੀਰੇ ਬਿਲਕੁਲ ਨਹੀਂ, ਉਹ ਆਪਾਂ।
ਨਾ ਨਾ
ਬੂਟੇ ਲਾਈਏ ਹਨਾ। ਆਪਾਂ ਜੇ ਬੂਟੇ ਲਾਇਆ ਤਾਂ ਕੋਸ਼ਿਸ਼ ਕਰਿਓ ਵੀ ਉਹਨਾਂ ਦੀ ਸੇਵਾ ਸੰਭਾਲ ਜ਼ਰੂਰ ਕਰਨੀ, ਠੀਕ ਹੈ ਨਾ, ਜਿਵੇਂ ਅੰਕਲ ਕਰ ਰਹੇ ਨੇ, ਠੀਕ ਹੈ, ਇੰਨੀ ਉਮਰ ਦੇ ਵਿੱਚ ਵੀ ਨਹੀਂ, ਬਹੁਤ ਵਧੀਆ ਚੀਜ਼ ਹੈ ਇਹ।
ਜੀ ਜੀ ਬਿਲਕੁਲ ਬਿਲਕੁਲ ਵੀਰੇ। ਹਾਂਜੀ ਹਾਂਜੀ, ਇਹਨਾਂ ਨੂੰ ਦੇਖ ਕੇ ਆਪਾਂ ਪ੍ਰੇਰਿਤ ਹੋਏ ਆ ਜੀ। ਹਾਂਜੀ ਹਾਂਜੀ,
ਸੋ ਦੋਸਤੋ, ਮੈਂ ਬੇਨਤੀ ਕਰਾਂ ਸਾਰੇ ਦੋਸਤਾਂ ਨੂੰ ਕਿ ਵੀਰੇ ਜੇਕਰ ਤੁਸੀਂ ਬੂਟੇ ਲੈਣੇ ਆ, ਲਾਉਣੇ ਆ ਆਪਣੇ ਪਿੰਡ 'ਚ, ਤਾਂ ਕਲਿਆਣ ਰਾਏਕੋਟ ਤੋਂ ਮਲੇਰਕੋਟਲਾ ਰੋਡ ਤੇ ਪਿੰਡ ਹੈ।
ਬਾਈ ਦਾ ਨੰਬਰ ਦੇ ਦਾਂਗੇ ਤੁਹਾਨੂੰ ਸਕਰੀਨ ਦੇ ਉੱਤੇ।
ਬਾਈ ਦਾ ਨੰਬਰ, ਹਾਂ ਮੈਂ ਸਕਰੀਨ ਦੇ ਉੱਤੇ ਨੰਬਰ ਵੀ ਬਾਈ ਦਾ ਚਲਾਉਂਗਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਬਹੁਤ ਬਹੁਤ ਵੀਰੇ ਧੰਨਵਾਦ ਤੁਹਾਡਾ, ਤੇ ਬਹੁਤ ਹੀ ਜ਼ਿਆਦਾ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਉਹਦੇ ਲਈ ਤੁਸੀਂ ਠੀਕ ਆ ਵਧਾਈ ਦੇ ਪਾਤਰ ਹੋ ਜਿਹੜਾ ਇੰਨਾ ਸੋਚਿਆ।
ਧੰਨਵਾਦ ਵੀਰੇ ਤੁਹਾਡਾ।
ਇਹ ਰਿਟਾਇਰਡ ਫੌਜੀ ਨੇ ਵੀਰੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਵੀ ਇਹ ਰਿਟਾਇਰਡ ਫੌਜੀ ਨੇ, ਸਾਬਕਾ ਫੌਜੀ ਸਾਡੇ ਦਰਸ਼ਨ ਸਿੰਘ ਜੀ ਖਾਲਸਾ, ਮਨਪ੍ਰੀਤ ਸਿੰਘ ਜੀ ਬੜੀ ਮੇਰਾ ਵੀਰ ਹੈ। ਸੋ ਦੋਸਤੋ, ਬੇਨਤੀ ਕਰਾਂ ਕਿ ਹੁਣ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ ਹਨਾ, ਹੁਣ ਰੁੱਤ ਵੀ ਵਧੀਆ, ਟਾਈਮ ਵੀ ਹੈਗਾ। ਜੇ ਆਹ ਰੁੱਤ 'ਚ ਬੂਟੇ ਲੱਗਣਗੇ ਤਾਂ ਬੂਟੇ ਆਟੋਮੈਟਿਕ ਪੱਕਾ ਹੈਗਾ ਵੀ ਹਾਂ ਸਾਰੇ ਦੇ ਸਾਰੇ ਚੱਲ ਪੈਣਗੇ। ਸੋ ਧੰਨਵਾਦ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡਾ, ਤੁਸੀਂ ਆਪਣਾ ਜਿਹੜਾ ਬਹੁਤ ਹੀ ਵਧੀਆ ਕੰਮ ਕੁਦਰਤ ਦੇ ਲਈ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕਰ ਰਹੇ ਹੋ, ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਵੀਰੇ, ਧੰਨਵਾਦ ਜੀ।
ਉਹ ਜਿਹੜੇ ਰਹਿ ਗਏ ਮੁੰਡੇ, ਉਹਨਾਂ ਦੀ ਵੀ।
ਕੱਟ ਲਈ ਜੀ।